ਇਹ ਤਾਂ ਮਾੜੀ ਕਿਸਮਤ ਤੀ ਪੰਜਾਬ ਦੀ ਵੀ ਇਹ ਜਿਵੇਂ ਠੰਡੀਆਂ ਕੁਲਫੀਆਂ, ਮਿਰਚਾਂ, ਮਿੱਠੀਆਂ ਮਿਰਚਾਂ ਇਹ ਬਣਾਉਂਦਾ ਤੀ, ਉਹ ਉੱਕਣੇ ਲੋਕ ਇਹਨਾਂ ਦੇ ਭੁਲੇਖੇ 'ਚ ਆ ਗਏ, ਚੱਕ ਕੇ ਪੰਜਾਬ ਨੇ ਜਾ ਕੇ ਇਹਨਾਂ ਦੇ 93 MLA ਜਿਤਾ ਤੇ। ਅੱਜ ਸਮਾਜਿਕ, ਧਾਰਮਿਕ, ਆਰਥਿਕ ਪੱਖੋਂ ਪੰਜਾਬ ਆ ਜਿਹੜਾ ਮੇਰਾ ਖਿਆਲ ਆ 20ਵੇਂ ਨੰਬਰ 'ਤੇ ਗਿਆ ਵਾ ਹਿੰਦੁਸਤਾਨ ਦੇ ਵਿੱਚ। ਮਜੀਠੀਆ ਸਾਹਿਬ ਨੇ ਕਿਹਾ ਸੀ ਵੀ ਇਹਦੇ ਉਰੇ ਮੁੱਕੀ ਮਾਰੀ ਹੈ ਕਿਸੇ ਪੁਲਿਸ ਅਫਸਰ ਨੇ, ਵੀ ਇਹ ਕੋਈ ਗਲਤ ਹਰਕਤ ਕਰਨ ਲੱਗਿਆ ਸੀ। ਉਹ ਮੈਂ ਹੁਣ ਅੱਜ ਨਾ, ਚਲੋ ਸਾਡਾ ਤਾਂ ਰੁਤਬਾ ਨਹੀਂ, ਉਹ ਅੱਜ CM ਆ ਚਾਹੇ ਕੱਲ੍ਹ ਕੁਸ਼ਤੀ।
ਮੈਂ ਉਹੀ ਪੁੱਛਣਾ ਚਾਹੁੰਦਾ ਕਿ ਜਿਹੜੀ ਭਗਵੰਤ ਮਾਨ ਸਾਹਿਬ ਐਨਕ ਲਾਈ ਫਿਰਦਾ, ਉਹਦਾ ਰਾਜ ਕੀ ਹੈ?
ਉਹ ਮੈਂ ਨਾ ਅੱਜ ਇੱਕ ਇਹਨਾਂ ਦੀ ਫੋਟੋ ਦੇਖੀ ਹੈ ਕੇਜਰੀਵਾਲ ਦੇ ਨਾਲ, ਉਹ ਅੱਜ ਤੁਸੀਂ ਅੱਖ ਦੇਖਿਓ, ਉਹ ਐਨ ਪਤਾ ਲੱਗਦਾ ਵੀ ਇਹ 'ਤੇ ਕੋਈ ਨਾ ਕੋਈ ਚੋਟ ਲੱਗੀ ਵੀ ਹੈ ਜਾਂ ਕੋਈ ਘਸੁੰਨ ਮੁੱਕੀ ਲੱਗੀ ਵੀ ਹੈ। ਉਹ ਅੱਖ ਅੱਜ ਐਨ ਉਰੋਂ, ਜੇ ਹੁਣ ਕੋਈ ਅੱਖ ਜਾਂ ਕੋਈ ਵਿੱਚ ਹੋਊ, ਪਰ ਉਹ ਇਹਦੇ ਨਾਲ ਆਹ ਜਗ੍ਹਾ 'ਤੇ ਆਹ ਪੂਰੀ CM ਸਾਹਿਬ ਦੀ ਉਹ ਸੁੱਜੀ ਪਈ ਹੈ। ਉਹ ਹੁਣ ਉਹ ਜਿਹੜੀ ਉਹਨਾਂ ਨੇ ਗੱਲ ਕਹੀ ਤੀ ਵੀ ਇਹ ਦਾਰੂ ਪੀ ਕੇ ਕੋਈ ਇਹਨਾਂ ਨੇ ਬਚਕਾਨਾ ਕਰਿਆ, ਉਹ ਟੱਲ ਸਚਾਈ ਹੈ ਵੀ ਉਹ ਕੋਈ ਉਹ ਕਾਂਡ ਹੋਇਆ ਵਾ, ਉਹ ਅੱਖਾਂ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਕੁਲਤਾਰ ਸੰਧਵਾਂ ਜੀ ਬਹੁਤ ਵੱਡਾ ਅੱਜ ਰੁਤਬਾ ਹੈ। ਕੱਲ੍ਹ ਚਾਹੇ ਉਹ ਕਤਲ ਕੇਸ ਕਰਾਉਂਦੇ ਸੀ, TV ਚੈਨਲਾਂ 'ਤੇ ਵੀ ਰੋਡੇ ਹੀ ਵਹਿੰਦੇ ਸੀ, ਪਰ ਉਹ ਅੱਜ ਸਿੱਖੀ ਸਰੂਪ 'ਚ ਨੇ। ਮੈਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ, ਕਿਉਂਕਿ ਉਹਨੇ ਗੱਲ ਜਾਂ ਸ਼੍ਰੋਮਣੀ ਕਮੇਟੀ ਦੀ ਕਰਨੀ, ਅਸੀਂ ਕਹਿਣਾ ਵੀ ਇਹ ਉੱਚਾ ਸੁੱਚਾ ਬੰਦਾ, ਪਰ ਅੱਜ ਉਹ ਵੀ ਜਾ ਕੇ ਕੇਜਰੀਵਾਲ ਦਾ ਹੱਥ ਟੋਕਾ ਬਣ ਕੇ ਬਹਿ ਗਿਆ। ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਨ ਵਾਲਾ, ਉਹਦਾ ਜਾਂ ਤਾਂ ਮਾਈਕ ਬੰਦ ਕਰਦੇ ਨੇ ਜਾਂ ਉਹਨੂੰ ਉਹ ਹੀ ਨਹੀਂ ਦਿੰਦੇ। ਮਤਲਬ
ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਹੈ, ਜਿਹੜੀ ਆਹ ਸਰਕਾਰ ਹੈ, ਇਹਨੇ ਲੱਤਾਂ ਖਿੱਚਣ ਤੋਂ ਬਿਨਾਂ ਕਿਸੇ ਹੋਰ ਪਾਸੇ ਧਿਆਨ ਦਿੱਤਾ ਹੋਵੇ? ਕਿਉਂਕਿ ਜਿਹੜੀ ਮੈਂਬਰ ਪਾਰਲੀਮੈਂਟ ਜਾਂ ਜਿਹੜੀ ਵਿਧਾਨ ਸਭਾ, ਉਹ ਵੀ ਬਿਲਕੁਲ ਸੀਮਿਤ ਕਰਤੀ।
ਤੁਹਾਨੂੰ ਮੈਂ ਵਿਧਾਨ ਸਭਾ ਦੀ ਦੱਸਦਾ ਜੀ ਗੱਲ। ਪਹਿਲਾਂ ਤਾਂ ਉਹ ਬੰਦੇ ਨੇ ਮਤਲਬ ਸੁਖਪਾਲ ਸਿੰਘ ਖਹਿਰਾ ਜੀ ਨੇ, ਉਹ ਪੰਜਾਬ ਦੇ ਮੁੱਦੇ ਚੱਕਦੇ ਨੇ, ਉਹਦੇ 9 ਮਿੰਟ ਕਾਂਗਰਸ ਦੇ ਹਲੇ ਪੈਂਡਿੰਗ ਤੀ, 9 ਮਿੰਟ ਕਾਂਗਰਸ ਦੇ ਬਕਾਇਆ ਰਹਿੰਦੇ ਤੀ।
ਬੋਲਣ ਨਹੀਂ ਦਿੰਦੇ।
ਉਹ ਜਦੋਂ ਸੁਖਪਾਲ ਖਹਿਰਾ ਮਾਂ ਦਾ ਪੰਜਾਬ ਦਾ ਪੁੱਤ ਬੋਲਣ ਲੱਗਿਆ, ਇਹਨਾਂ ਨੇ ਉਹਦਾ ਮਾਈਕ ਬੰਦ ਕਰਤਾ। ਉਹ ਬੰਦਾ ਇੰਨਾ ਮਤਲਬ ਉਹ ਹੋ ਗਿਆ ਤਕਲੀਫ 'ਚ, ਉਹ ਬੰਦਾ ਵਿਧਾਨ ਸਭਾ 'ਚ ਨਹੀਂ ਗਿਆ। ਉਹ ਕਹਿੰਦਾ ਜਦ ਇਹਨਾਂ ਨੇ ਸਾਨੂੰ ਪੰਜਾਬ ਦੀ ਗੱਲ ਨਹੀਂ ਕਰਨ ਦੇਣੀ, ਸਾਨੂੰ ਬੋਲਣ ਨਹੀਂ ਦੇਣਾ, ਅਸੀਂ ਕੀ ਵਿਧਾਨ ਸਭਾ 'ਚ ਕਰਨ ਜਾਣਾ? ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਹੈ, ਉਹਨੂੰ ਮਤਲਬ ਉਹ ਨਹੀਂ ਕਰਦੇ। ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ, ਜਿਵੇਂ ਹੁਣ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ, ਜਿਨ੍ਹਾਂ ਦੇ ਕਦੇ ਪਰਿਵਾਰ ਨੇ ਨਹੀਂ ਦੇਖਿਆ ਟਰੱਕ ਬੱਸ, ਉਹਨਾਂ ਨੂੰ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ। ਜਿਹੜੀਆਂ ਪਿਛਲੀਆਂ ਸਰਕਾਰਾਂ ਤੀ, ਉਹ ਦੇਖਦੀਆਂ ਤੀ ਵੀ ਜਿਹੜਾ ਤਜਰਬੇਕਾਰ ਬੰਦਾ ਕਿਹੜਾ, ਉਹਨੂੰ ਕਿਹੜਾ ਮਹਿਕਮਾ ਦੇਣਾ। ਇਹਨਾਂ ਵਾਂਗੂ ਨਹੀਂ ਹੈਗਾ ਵੀ ਕੋਈ ਮੋਬਾਈਲ ਸਵਾਰਨ ਵਾਲਾ ਆ ਗਿਆ, ਕੋਈ ਹੋਰ ਆ ਗਿਆ ਉੱਠ ਕੇ ਵੀ ਚੱਕ ਕੇ ਉਹਨੂੰ MLA ਮੰਤਰੀ ਬਣਾਤਾ।
ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕਿਸਾਨ ਨੂੰ ਹੱਕ ਦਿਓ, ਆਹ ਦਿਓ, ਇਹ ਕਰੋ, ਉਹ ਕਰੋ, ਸਾਰੀਆਂ ਗੱਲਾਂ ਤੋਂ ਮੁੱਕਰ ਗਏ। ਤੇ ਸਭ ਤੋਂ ਬੜੀ ਗੱਲ ਹੁਣ ਇਹ ਵੀ ਕਮੈਂਟ ਦੇਖਣ ਨੂੰ ਮਿਲ ਰਹੇ ਨੇ ਕਿ ਜਿਹੜੀ ਨਵੀਂ ਧੀ ਦਾ ਜਨਮ ਦਿਨ ਮਨਾ ਰਹੇ ਨੇ, ਜਿਹੜੀ ਪਹਿਲਾਂ 23-24 ਸਾਲ ਦੀ ਧੀ ਦੀ ਉਹਨੂੰ ਭੁੱਲ ਗਏ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਭੁੱਲਿਆ।
ਦੇਖੋ, ਜਿਹੜੇ ਸਾਡੇ ਬੱਚੇ ਨੇ, ਮਾਂ-ਬਾਪ ਕਿੱਥੇ ਮਰਜ਼ੀ ਧੱਕੇ ਖਾਣ, ਕੁਛ ਮਰਜ਼ੀ ਕਰਨ, ਉਹ ਆਪਦੇ ਖੂਨ ਨੂੰ ਮਤਲਬ ਇਸ ਤਰ੍ਹਾਂ ਨਹੀਂ ਕਰਦੇ।
ਅਸੀਂ ਇਹ ਪਹਿਲਾ ਬੰਦਾ ਦੇਖਿਆ, ਦੇਖੋ ਪਹਿਲਾਂ ਤਾਂ ਇਹਦਾ ਬੇਟਾ ਆਇਆ, ਉਹ ਰਾਤ ਨੂੰ ਚੰਡੀਗੜ੍ਹ ਨਾ ਆਪਦੇ ਬਾਪ ਦਾ ਗੇਟ ਖੜਕਾਉਂਦਾ ਫਿਰਦਾ, ਸੁਰੱਖਿਆ ਵਾਲਿਆਂ ਨੇ ਉਹਨੂੰ ਘਰੇ ਨਹੀਂ ਵੜਨ ਦਿੱਤਾ। ਉਹ ਲੱਖ ਲਾਹਨਤ ਆ, ਤੂੰ ਪੰਜਾਬ ਨੂੰ ਸੰਭਾਲਣ ਦੀ ਗੱਲ ਕਰਦਾ ਯਾਰ, ਸਭ ਦੇ ਪ੍ਰੋਬਲਮ ਆ ਜਾਂਦੀਆਂ ਨੇ, ਮਾਲਕ ਤੀਵੀਂ 'ਚ 100, ਤੂੰ ਯਾਰ ਤੇਰੇ ਬੱਚੇ ਐਂ ਰੁਲਦੇ ਨੇ, ਉਹ ਚੱਲ ਕੇ ਸੱਤ ਸਮੁੰਦਰੋਂ ਆਇਆ ਪਾਰੋਂ, ਤੂੰ ਯਾਰ ਉਹਨੂੰ ਕਮਰਾ ਦੇ ਦੇ ਵੀ ਇਹਨੂੰ ਸਾਹੀ ਖਾਣ ਪਾਣ ਦਿਓ ਵੀ, ਪਰ ਮੈਂ ਇਹਦੇ ਨਾਲ ਗੱਲ ਨਹੀਂ। ਉਹ ਤੇਰਾ ਪੁੱਤ ਠੇਡੇ ਖਾ ਕੇ ਚਲਿਆ ਗਿਆ। ਫੇਰ ਤੇਰੀ ਧੀ, ਮੈਂ ਕਹਿੰਦਾ ਤੂੰ ਲੱਖ ਵਿਆਹ ਕਰਾ, ਕੁਛ ਕਰਾ, ਉਹ ਯਾਰ ਜਿਹੜੀ ਤੇਰੀ ਧੀ ਆ ਉਹ ਰੋ ਰੋ ਕੇ ਪਿੱਟ ਪਿੱਟ ਕੇ ਮਤਲਬ ਕਹਿ ਰਹੀ ਹੈ ਵੀ ਪਾਪਾ ਸਾਡੇ ਨਾਲ ਗੱਲ ਕਰ ਲਾ, ਸਾਡੀ ਤੂੰ ਆਹ ਗੱਲ ਸੁਣ ਲਾ। ਤੂੰ ਯਾਰ ਖੁੱਲ੍ਹੇ ਦਿਲ ਨਾਲ ਕਹਿ ਵੀ ਆਓ ਪੁੱਤ ਕੋਈ ਨਾ, ਜਿਹੜੀ ਹੋ ਗਿਆ ਅਤੀਤ ਆਪਾਂ ਉਹਨੂੰ ਛੱਡਦਾ, ਤੂੰ ਪੰਜਾਬ ਨੂੰ ਕਿੱਥੋਂ ਸੰਭਾਲ ਲਏਗਾ? ਪੰਜਾਬ ਦੀਆਂ ਧੀਆਂ ਦੇ ਕੀ ਤੂੰ ਸਿਰ 'ਤੇ ਹੱਥ ਰੱਖੇਗਾ? ਤੇਰੀ ਧੀ ਆ ਜਿਹੜੀ ਉਹ ਬਿਲਕਦੀ ਫਿਰਦੀ ਆ ਸੋਸ਼ਲ ਮੀਡੀਆ 'ਤੇ, ਕਿੱਡੀਆਂ ਕਿੱਡੀਆਂ ਕਥਾ ਕਹਾਣੀਆਂ ਆ ਗਈਆਂ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਨੂੰ ਸੰਭਾਲਣ ਦੀ ਅਸੀਂ ਇਹਨਾਂ ਤੋਂ ਐਡੀ ਅਣਗਹਿਲੀ ਕਰ ਗਏ ਜਿਹਤੋਂ ਆਪਦੇ ਬੱਚੇ ਨਹੀਂ ਸੰਭਾਲੇ ਗਏ। ਜਿਹੜੀ ਬੀਬੀ 5 ਮਿੰਟ 'ਚ ਚੁਟਕੀਆਂ ਮਾਰ ਕੇ ਕਹਿੰਦੀ ਅਸੀਂ MSP ਦੇ ਦਾਂਗੇ, ਇਹ ਆਪਣਾ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ, ਉਹ ਇਹਨਾਂ ਦੀਆਂ ਹੁਣ ਜਿਹੜੀਆਂ ਪੁਰਾਣੀਆਂ ਵੀਡੀਓ ਨੇ ਉਹ ਸਾਰੀਆਂ ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਹਿੰਦਾ ਮੈਂ MSP ਦੇ ਦੂੰ, ਜਾਂ ਇਹ ਕਹਿੰਦਾ ਵੀ ਜਿਹੜਾ ਖੇਤੀਬਾੜੀ ਹੈ ਉਹ ਫੈਡਰਲ ਢਾਂਚੇ ਅਧੀਨ ਪੰਜਾਬ ਸਰਕਾਰ ਦਾ ਕੰਮ ਹੈ, ਅੱਜ ਕਹੀ ਜਾਂਦਾ ਦਿੱਲੀ ਦਾ ਕੰਮ ਹੈ। ਇਹਨਾਂ ਦਾ ਝੂਠ ਆ ਜਿਹੜਾ ਉਹ ਜੱਗ ਜ਼ਾਹਰ ਹੋ ਗਿਆ, ਲੋਕਾਂ ਦੇ ਸਾਹਮਣੇ ਆ ਗਿਆ ਜੀ।
ਟਰਾਂਸਪੋਰਟ ਮਹਿਕਮੇ ਦੀ ਗੱਲ ਕਰਦੇ ਹਾਂ, ਜਿਹੜੀਆਂ ਮਿੰਨੀ ਬੱਸਾਂ ਨੇ ਜਾਂ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਉਹਨਾਂ ਦੇ ਵਿੱਚ ਹੁਣ ਬਹੁਤਾ ਲਾਭ ਨਹੀਂ ਰਿਹਾ, ਕਿਉਂਕਿ ਜਿਹੜੇ ਬੱਸਾਂ ਦੇ ਕਿਰਾਏ ਨੇ ਉਹ ਮਾਫ ਕਰ ਦਿੱਤੇ ਗਏ ਸੀ। ਪਿਛਲੀਆਂ ਜਿਹੜੀਆਂ ਸਰਕਾਰਾਂ ਸੀ ਉਹਦੇ ਵਿੱਚ ਜਿਹੜੀਆਂ ਔਰਤਾਂ ਦੇ ਕਿਰਾਇਆ ਮਾਫ ਕੀਤਾ ਗਿਆ ਸੀ, ਉਸ ਦੇ ਵਿੱਚ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਨੇ ਜਾਂ ਮਿੰਨੀ ਬੱਸਾਂ ਵਾਲੇ ਨੇ, ਉਹਨਾਂ ਨੂੰ ਬਹੁਤ ਵੱਡਾ ਘਾਟਾ ਸਹਿਣਾ ਪੈ ਰਿਹਾ, ਕਿਉਂਕਿ ਜਿਹੜੀਆਂ ਔਰਤਾਂ ਨੇ ਉਹ ਇੱਥੇ 3-3 ਘੰਟੇ ਬੱਸਾਂ ਦੇ ਵਿੱਚ ਵੇਟ ਕਰੀ ਜਾਣਗੀਆਂ ਸਰਕਾਰੀ ਬੱਸ ਦੀ, ਪਰ ਉਹ ਘਰ ਨਹੀਂ ਜਾਣਗੀਆਂ, ਚਾਹੇ ਘਰੇ ਖਾਣਾ ਬਣੇ ਚਾਹੇ ਬੱਚਾ ਰੋਂਦਾ ਹੋਵੇ, ਉਹਨਾਂ ਨੂੰ ਕੋਈ ਫਿਕਰ ਨਹੀਂ। ਅਤੇ ਸਾਡੇ ਨਾਲ ਜਿਹੜੇ ਟਰਾਂਸਪੋਰਟ ਜਿਹੜਾ ਮਹਿਕਮਾ ਹੈ ਉਹਦੇ ਸਾਡੇ ਨਾਲ ਇੱਕ ਮਾਲਕ ਜੁੜੇ ਨੇ ਜਿਨ੍ਹਾਂ ਦੀ ਆਪਣੀ ਨਿੱਜੀ ਬੱਸਾਂ ਨੇ, ਉਹ ਸਾਡੇ ਨਾਲ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅਤੇ ਤੁਸੀਂ ਇਹ ਦੱਸੋ ਜੀ ਵੀ ਹੁਣ ਇਹ ਜਿਹੜਾ ਮਹਿਕਮਾ ਹੈ ਇਹ ਲਾਭਕਾਰੀ ਕਿਉਂ ਨਹੀਂ ਰਿਹਾ?
ਦੇਖੋ, ਲਾਭਕਾਰੀ ਤਾਂ ਇਹ 1993 ਜਦ ਤੋਂ ਨਾ ਟੈਕਸ ਲਮਸਮ ਹੋ ਗਿਆ, ਉਦੋਂ ਤੋਂ ਹੀ ਇਹਦਾ ਜਿਹੜਾ ਪਿੱਛਾ ਆਉਣਾ ਟਰਾਂਸਪੋਰਟ ਮਹਿਕਮੇ ਦਾ ਸ਼ੁਰੂ ਹੋ ਗਿਆ ਸੀ, ਕਿਉਂਕਿ ਸਰਕਾਰ ਨੇ ਮਨਮਰਜ਼ੀ ਨਾਲ ਉੱਕਾ ਪੁੱਕਾ ਟੈਕਸ ਆ ਜਿਹੜਾ ਲਾਤਾ ਤੀ। ਚਲੋ ਅਸੀਂ ਧਰਨੇ ਮੁਜ਼ਾਹਰੇ ਕਰ ਕਰਕੇ ਹੌਲੀ ਹੌਲੀ ਜਿਹੜਾ ਉਹਨੂੰ ਟੈਕਸ ਨੂੰ ਇੱਕ ਲੇਵਲ 'ਤੇ ਲਿਆਂਦਾ ਵੀ ਮਤਲਬ ਜਿਹੜੀ ਸਾਡੇ ਆਪਰੇਟਰਾਂ 'ਤੇ ਨਾ ਮਾਰ ਪਵੇ। ਪਰ ਹੁਣ ਜਿਹੜਾ ਇਹ ਕੈਪਟਨ ਅਮਰਿੰਦਰ ਸਿੰਘ ਜਾਂਦਾ ਜਾਂਦਾ ਬਹੁਤ ਵੱਡੀ ਟਰਾਂਸਪੋਰਟ ਨੂੰ ਮਾਰ ਦੇ ਗਿਆ।
ਔਰ ਇੱਕ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ, ਮਤਲਬ ਮੈਂ ਤਾਂ ਇਹਨੂੰ ਨਿਘਾਰ ਕਹੂੰ, ਆ ਰਿਹਾ, ਕਿਉਂਕਿ ਉਹਨਾਂ ਨੇ ਲੇਡੀਜ਼ ਨੂੰ ਫ੍ਰੀ ਕਰਤਾ। ਅਸੀਂ ਆਪ ਵੀ ਕਹਿੰਦੇ ਹਾਂ ਵੀ ਚਲੋ ਕੋਈ ਗਰੀਬ ਹੈ, ਕੋਈ ਪੈਸੇ ਨਹੀਂ ਕਿਸੇ ਕੋਲ, ਕੋਈ ਮਾਲੀ ਹਾਲਤ ਵਧੀਆ ਨਹੀਂ, ਉਹਨੂੰ ਫ੍ਰੀ ਕਰ ਦਿਓ, 60 ਸਾਲ ਤੋਂ ਉੱਪਰ ਕਰ ਦਿਓ, ਕੋਈ ਲੇਵਲ ਤਾਂ ਬਣਾਓ। ਚਲੋ ਸਾਡੀਆਂ ਹੀ ਧੀਆਂ ਭੈਣਾਂ ਨੇ, ਸਾਡੇ ਹੀ ਬੱਚੇ ਨੌਕਰੀਆਂ ਕਰਦੇ ਨੇ, ਜਿਹਦੀ ਲੱਖ ਰੁਪਈਆ ਤਨਖਾਹ ਹੈ, 1.5 ਲੱਖ ਰੁਪਈਆ ਤਨਖਾਹ ਹੈ, ਉਹਨੂੰ ਵੀ ਸਫ਼ਰ ਫ੍ਰੀ। ਤੁਸੀਂ ਇਹ ਦੇਖ ਲਓ, ਤੁਸੀਂ 3 ਘੰਟੇ ਕਹਿੰਦੇ ਹੋ, ਅਸੀਂ ਕਈ ਕਈ ਵਾਰ ਅਸੀਂ ਗੇੜੇ ਲਾ ਲਾ ਕੇ ਆਈ ਜਾਂਦੇ ਹੁੰਦੇ ਹਾਂ। ਉਹ ਸਾਡੀਆਂ ਭੈਣਾਂ, ਉਹ ਸਾਡੀਆਂ ਮਾਤਾਵਾਂ, ਉਹ ਸਾਡੀਆਂ ਧੀਆਂ, ਉਹ ਉਰੇ ਅੱਡੇ ਦੇ ਵਿੱਚ ਬੈਠੀਆਂ ਰਹਿਣਗੀਆਂ। ਅਸੀਂ ਕਹਾਂਗੇ ਵੀ ਬੀਬੀ ਤੁਸੀਂ ਗਈਆਂ ਨਹੀਂ। ਉਹ ਜਿਹੜੇ ਤਾਂ ਵਿਚਾਰੇ ਥੋੜ੍ਹੇ ਘੱਟ ਪੜ੍ਹੇ ਉਹਨੂੰ ਕਹਿਣਗੇ ਵੀ ਘੋੜੇ ਵਾਲੀ ਬੱਸ ਨਹੀਂ ਆਈ। ਅਸੀਂ ਕਹਿੰਦੇ ਹਾਂ ਬੀਬੀ ਕੀਮਤੀ ਸਮਾਂ ਬਹੁਤ। ਉਹ ਕਹਿੰਦੀ ਭਾਈ ਅਸੀਂ ਨੇ ਕੀ ਕਰਨਾ ਵੀ ਉਹ ਜਦ ਬੱਸ ਆਊ ਆਊਗੀ। ਫਿਰ ਸਰਕਾਰ ਨੇ ਇਹਨਾਂ ਨੇ ਐਡਾ ਬੜਾ ਇੱਕ ਮਤਲਬ ਇਹਦੇ ਸਿਸਟਮ ਦੇ ਵਿੱਚ ਨਿਘਾਰ ਲਿਆਂਦਾ ਇਹਨੇ ਮਹਿਕਮੇ ਨੇ, PRTC ਤੇ ਪੰਜਾਬ ਰੋਡਵੇਜ ਨੇ, ਇਹਨਾਂ ਨੇ ਆਪਦੇ ਟਾਈਮ ਇਕੱਠੇ ਕਰ ਲਏ, ਪ੍ਰਾਈਵੇਟ ਇਕੱਠੇ ਕਰਤੇ ਅਤੇ ਸਰਕਾਰ ਨੇ ਇਕੱਠੇ ਕਰ ਲਏ। ਮੰਨ ਲਓ ਹੁਣ ਪਟਿਆਲੇ ਤੋਂ ਖੰਨੇ ਨੂੰ ਟਾਈਮ ਨੇ ਜਾਂ ਪਟਿਆਲੇ ਤੋਂ ਸਰਹੰਦ ਨੂੰ ਜਾਂ ਜਿੱਥੋਂ ਮਰਜ਼ੀ ਲਾ ਲਓ, ਇਹਨਾਂ ਨੇ 5 5 6 6 ਆਪਦੇ ਟਾਈਮ ਇਕੱਠੇ ਕਰ ਲਏ। ਮੰਨ ਲਓ 10-10 ਮਿੰਟ ਦੀ ਸਰਵਿਸ ਹੈ, ਉਹ 1 ਘੰਟਾ ਬਣ ਗਿਆ। ਇਹ 1 ਘੰਟੇ ਦੇ ਵਿੱਚ ਰੋਡਵੇਜ ਦੀ ਇੱਕੋ ਗੱਡੀ ਆਉਂਦੀ ਹੈ। ਉਹ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਐਂ ਗੱਡੀਆਂ ਤੁੰਨੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਅੱਜ ਦੱਸਣੀ ਨਹੀਂ ਚਾਹੁੰਦਾ, ਜੇ ਉਰੇ ਧੀ ਤੀ ਵਿਚਾਰੀ, ਉਹਨੇ ਦੱਸਿਆ ਵੀ ਮਤਲਬ ਕਿਵੇਂ ਉਹਨੂੰ ਬੱਸ ਦੇ ਵਿੱਚ ਪ੍ਰੋਬਲਮ ਆਈ। ਸ਼ਰਾਰਤੀ ਅਨਸਰ ਵੀ ਫਿਰ ਇਹ ਗੱਲਾਂ ਦਾ ਲਾਹਾ ਉਠਾਉਂਦੇ ਨੇ ਨਾ, ਅਸੀਂ ਆਪ ਧੀਆਂ ਭੈਣਾਂ ਨੇ, ਅਸੀਂ ਕਹਿ ਨਹੀਂ ਸਕਦੇ ਇਹ ਗੱਲ। ਉਹ ਲੇਡੀਜ਼ ਨਾ ਬੱਸ ਦੇ ਵਿੱਚੋਂ ਉਤਰ ਗਈ, ਉਹ ਕਹਿੰਦੀ ਮੈਂ ਕਿਰਾਇਆ ਦੇ ਕੇ ਵਗ ਜੂੰਗੀ। ਵੀ ਮਤਲਬ ਐਡੀਆਂ ਵੱਡੀਆਂ ਧੀਆਂ ਭੈਣਾਂ ਨੂੰ ਉੱਥੇ ਦਿੱਕਤ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ। ਅਤੇ ਜਿਹੜੇ ਵਿਚਾਰੇ ਡਰਾਈਵ ਕਨੈਕਟਰ ਨੇ ਉਹ ਸਾਰੀ ਦਿਹਾੜੀ ਦੁਖੀ ਰਹਿੰਦੇ ਨੇ, ਕਿਉਂਕਿ ਬੱਸਾਂ ਤੁੰਨੀਆਂ ਰਹਿੰਦੀਆਂ ਨੇ। ਜਦ ਵੀ ਉਹ ਗੱਡੀ ਆਉਂਦੀ ਹੈ ਉਹ ਬੇਸੁਮਾਰ ਚੜ੍ਹਦੇ ਨੇ, ਕਈ ਵਾਰ ਹਾਦਸੇ ਸੱਟਾਂ ਫੇਟਾਂ ਲੱਗਣ ਦਾ ਜਿਹੜਾ ਡਰ ਹੈ ਉਹ ਬਣਿਆ ਰਹਿੰਦਾ। ਅਤੇ ਜਿਹੜੀ ਆ ਗਈ ਹੁਣ ਤੁਸੀਂ ਕਹਿੰਦੇ ਹੋ ਵੀ ਜਿਹੜਾ ਮਤਲਬ ਖਤਮ ਹੋ ਰਿਹਾ ਸਾਡਾ ਇਹ ਕੰਮ। ਹੁਣ ਜਦ ਤੋਂ ਲੋਕਡਾਊਨ ਲੱਗਿਆ ਲੋਕਾਂ ਨੇ ਆਪਦੇ ਸਾਧਨ ਲੈ ਲਏ, ਉਹ ਲੋਕ ਨੇ ਜਿਹੜੇ ਆਪਦੇ ਸਾਧਨਾਂ 'ਤੇ ਜਾਣ ਲੱਗ ਗਏ। ਇੱਕ ਮਾਨਯੋਗ ਹਾਈ ਕੋਰਟ ਦੇ ਵਿੱਚ ਅਸੀਂ ਗਏ, ਹਾਈ ਕੋਰਟ ਨੇ ਡਾਇਰੈਕਸ਼ਨ ਕਰਤੀ ਵੀ ਜਿਹੜੀਆਂ ਵੀ ਲੋਡ ਵਾਲੀਆਂ ਗੱਡੀਆਂ ਨੇ, ਜਿਵੇਂ ਛੋਟੇ ਹਾਥੀ ਹੋ ਗਏ, ਆਟੋ ਜਿਹੜੇ ਕਿ ਇੱਕ ਨਗਰ ਕੌਂਸਲ ਦੀ ਹਦੂਦ ਦੇ ਵਿੱਚ ਚੱਲਣਾ ਹੁੰਦਾ, ਉਹ ਸਰੇਆਮ ਸਵਾਰੀਆਂ ਜਿਹੜੀਆਂ ਢੋ ਰਹੀਆਂ ਨੇ, ਉਹ ਬਹੁਤ ਵੱਡੀ ਟਰਾਂਸਪੋਰਟ 'ਤੇ ਮਾਰ ਪਈ ਵੀ ਹੈ। ਜਿਹੜੇ ਮਾਲਕ ਨੇ ਉਹ ਹੁਣ ਕਿੱਥੇ ਕੁ ਤੱਕ ਲੜਾਈਆਂ ਲੜਨਗੇ, ਕਿਉਂਕਿ ਸਾਡੇ ਅਸੀਂ ਦੋ ਹੋਵਾਂਗੇ ਬੱਸਾਂ ਵਾਲੇ, ਚਾਰ ਇਹ ਆਟੋ ਵਾਲੇ, 20-20 ਬੰਦੇ ਨੇ, 50-50 ਬੰਦੇ ਇਕੱਠੇ ਹੋ ਕੇ ਪ੍ਰੈਸ਼ਰ ਬਣਾਉਂਦੇ, ਉਹ ਲੈ ਗਏ ਸਵਾਰੀ। ਜਿਹੜੀ ਮਾੜੀ ਮੋਟੀ ਸਾਨੂੰ ਆਸ ਤੀ ਉਹ ਸਰਕਾਰ ਨੇ ਆਧਾਰ ਕਾਰਡ ਕਰਕੇ ਮਤਲਬ ਉਹ ਸਿਸਟਮ ਹੈ ਜਿਹੜਾ ਖਤਮ ਕਰਤਾ। ਬੱਸਾਂ ਨੇ ਜਿਹੜੀਆਂ ਜਿਵੇਂ ਕਹਿੰਦੇ ਨੇ ਵੀ ਪੰਜਾਬ ਵੈਂਟੀਲੇਟਰ 'ਤੇ ਲੱਗਿਆ ਪਿਆ ਆਖਰੀ ਸਾਹਾਂ 'ਤੇ, ਇਹ ਜਿਹੜਾ ਟਰਾਂਸਪੋਰਟ ਦਾ ਧੰਦਾ ਉਹ ਆਖਰੀ ਸਾਹਾਂ 'ਤੇ ਹੈ। ਇਹ ਨਿੱਤ ਦਿਨ ਗੱਲਾਂ ਕਹਿੰਦੇ ਨੇ ਵੀ ਅਸੀਂ ਪਿੰਡ ਪਿੰਡ ਪਹੁੰਚਾਤੀ, ਪਿੰਡ ਪਿੰਡ ਸਰਵਿਸ ਪਹੁੰਚਾਤੀ। ਅਸੀਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਮੰਤਰੀ ਸਾਹਿਬ ਵੀ ਤੁਸੀਂ ਰੋਡਾਂ 'ਤੇ ਆ ਕੇ ਦੇਖੋ, ਵੀ 52 ਸੀਟਰ ਬੱਸ ਦੇ ਵਿੱਚ ਇੱਕ ਦਿਨ ਇੱਕ ਕੰਡਕਟਰ ਨੇ ਦੱਸਿਆ 134 ਟਿਕਟਾਂ ਕੱਟੀਆਂ ਵੀਆਂ। ਹੁਣ ਤੁਸੀਂ ਹਿਸਾਬ ਲਾ ਲਓ ਵੀ 134 ਸਵਾਰੀਆਂ, 52 ਸੀਟਰ ਬੱਸ ਹੈ, ਵੀ ਉਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਬੱਚੀਆਂ ਕਿਸ ਤਰ੍ਹਾਂ ਜਾਣਗੀਆਂ? ਆਮ ਤਕਰੀਬਨ ਮਾਈਆਂ ਭੈਣਾਂ ਕਹਿੰਦੀਆਂ ਨੇ ਵੀ ਸਰਕਾਰ ਹੈ ਜਿਹੜਾ ਕੋਈ ਸਿਸਟਮ ਬਣਾਵੇ, ਕੋਈ ਪਾਲਿਸੀ ਲਿਆਵੇ, ਜਾਂ ਜਿਹੜਾ ਤੁਹਾਨੂੰ ਪਹਿਲਾਂ ਕਿਹਾ ਜਿਵੇਂ ਵੀ 60 ਸਾਲ ਤੋਂ ਉੱਪਰ ਦਿਆਂ ਨੂੰ ਫ੍ਰੀ ਕਰ ਦੇਵੇ। ਵੀ ਜਿਹੜੇ ਇੱਕ ਤੁਹਾਨੂੰ ਮੇਨ ਗੱਲ ਜਿਹੜੀ ਮੈਂ ਦੱਸਦਾ, ਪੰਜਾਬ ਰੋਡਵੇਜ਼ ਤੇ PRTC ਨੇ ਆਪਦੇ ਜਿਹੜੇ ਲਾਹੇਵੰਦ ਰੂਟ ਨੇ ਉਹਨਾਂ 'ਤੇ ਆਪਦੀਆਂ ਗੱਡੀਆਂ ਰੱਖ ਲਈਆਂ। ਜਿਹੜੇ ਰੂਟਾਂ 'ਤੇ ਮਤਲਬ ਉਹਨਾਂ ਨੂੰ ਘਾਟਾ ਤੇ ਉਹ ਸਾਰੇ ਰੂਟ ਸਰਕਾਰ ਨੇ ਬੰਦ ਕਰੇ ਵੇ ਨੇ। ਉੱਥੇ ਜਾਂ ਤਾਂ ਮਿੰਨੀ ਬੱਸਾਂ ਚੱਲਦੀਆਂ ਨੇ ਜਾਂ ਪ੍ਰਾਈਵੇਟ ਟਰਾਂਸਪੋਰਟ ਚੱਲਦੀ ਹੈ। ਅਤੇ ਉਹ ਪਹਿਲਾਂ ਤਾਂ ਮਤਲਬ ਉਹਨਾਂ ਨੂੰ ਪੇਮੈਂਟਾਂ ਵੀ ਮਿਲੀ ਜਾਂਦੀ ਸਰਕਾਰ PRTC Punjab roadways ਦਾ ਜਿਹੜਾ ਦਈ ਜਾਂਦੀ ਸੀ ਪੈਸੇ। ਹੁਣ ਆਹ ਪਿਛਲੇ ਦਿਨ ਖਬਰ ਨਸ਼ਰ ਹੋ ਰਹੀ ਸੀ ਵੀ 1.75 ਮਹੀਨੇ ਦੀ ਜਿਹੜੀ ਪੇਮੈਂਟ ਹੈ ਸਰਕਾਰ ਵੱਲ ਬਕਾਇਆ ਹੋਈ ਪਈ ਹੈ। ਅਸੀਂ ਤਾਂ ਇਹ ਹੈਰਾਨ ਆ ਵੀ ਇਹ ਪਾਲਿਸੀਆਂ ਕੌਣ ਬਣਾਉਂਦਾ, ਇਹ ਪੰਜਾਬ ਨੂੰ ਮਾਰਨ ਦੀਆਂ, ਪੰਜਾਬ ਨੂੰ ਤੋੜਨ ਦੀਆਂ ਜਿਹੜੀਆਂ ਸਿਸਟਮ ਹੈ ਇਹ ਕੌਣ ਬਣਾ ਰਿਹਾ? ਇਹ ਜ਼ਿਆਦਾ ਹੁਣ ਲੰਮਾ ਮਤਲਬ ਇਹ ਟਰਾਂਸਪੋਰਟ ਦਾ ਜਿਹੜਾ ਧੰਦਾ ਚੱਲਦਾ ਨਹੀਂ ਦਿੰਦਾ ਜੀ। ਫਿਰ ਇਹਨੂੰ ਕਦੇ ਕਹਿ ਦੇਣਗੇ ਬਿਜ਼ਨਸ, ਇਹ ਕੋਈ ਬਿਜ਼ਨਸ ਨਹੀਂ ਹੈਗਾ। ਇਹ ਜਿਵੇਂ ਹੁਣ ਮੈਂ ਆ, ਮੇਰਾ ਬੇਟਾ ਬੈਠਾ, ਅਸੀਂ ਦੋਏ ਆਪਦਾ ਕੰਮ ਕਰਦੇ ਹਾਂ। ਕੀ ਆ ਜੇ ਹੁਣ 10 ਲੱਖ ਰੁਪਈਆ ਲਾ ਕੇ ਇੱਕ ਬੱਸ ਪਾਈ ਹੈ, ਜੇ 500-700 ਰੁਪਈਆ ਬਚ ਗਿਆ ਉਹ ਕਿੱਡੀ ਕੁ ਮੁਨਾਫੇ ਵਾਲੀ ਗੱਲ ਹੈ। ਫਿਰ ਸਾਰੀ ਦਿਹਾੜੀ ਟ੍ਰੈਫਿਕ ਇੰਨੀ ਜ਼ਿਆਦਾ ਆ, ਇੰਨਾ ਰਿਸਕ ਹੈ ਹੁਣ ਰੋਡਾਂ 'ਤੇ ਚੱਲਣਾ, ਤੁਸੀਂ ਗੱਲੇ ਛੱਡ ਦਿਓ, ਕਿਉਂਕਿ ਅਨਟ੍ਰੇਨਡ ਕਾਰਾਂ ਲਈ ਫਿਰਦੇ ਨੇ, ਮੋਟਰਸਾਈਕਲ ਲਈ ਫਿਰਦੇ ਨੇ, ਸਕੂਟਰ ਲਈ ਫਿਰਦੇ ਨੇ। ਰੋਡਾਂ 'ਤੇ ਚੱਲਣਾ ਪਹਿਲਾਂ ਹੀ ਬਹੁਤ ਜ਼ਿਆਦਾ ਮਤਲਬ ਔਖਾ ਹੋਇਆ ਪਿਆ। ਵੀ ਟਰਾਂਸਪੋਰਟ ਦਾ ਜਿਹੜਾ ਧੰਦਾ ਇਹ ਦਿਨ ਪਰ ਦਿਨ, ਉਹ ਕਹਿੰਦਾ ਆਖਰੀ ਸਾਹ, ਆਖਰੀ ਸਾਹ ਵੀ ਇਹਦੇ ਮੁੱਕ ਚੁੱਕੇ ਨੇ, ਇਹ ਖਤਮ ਹੋਣ ਦੇ ਕਿਨਾਰੇ ਆ ਜਿਹੜਾ ਖੜਾ ਸਾਡਾ ਇਹ ਕੰਮ ਜੀ।
ਇੱਕ ਤੁਸੀਂ ਟਰਾਂਸਪੋਰਟ ਨਹੀਂ ਚਲਾਉਂਦੇ, ਤੁਸੀਂ ਡਰਾਈਵਰ ਕੰਡਕਟਰ ਸਟਾਫ ਦਾ ਘਰ ਤੁਸੀਂ ਵੀ ਚਲਾ ਰਹੇ ਹੋ ਉਹਨਾਂ ਦਾ ਘਰ।
ਦੇਖੋ ਜੀ, ਇਹ ਉਹੀ ਤੁਹਾਨੂੰ ਮੈਂ ਦੱਸਿਆ ਵੀ ਇਹ ਕੋਈ ਬਿਜ਼ਨਸ ਨਹੀਂ। ਮੈਂ ਜਿਹੜੇ ਮੁੰਡੇ ਡਰਾਈਵਰੀਆਂ ਕੰਡਕਟਰੀਆਂ ਕਰਦੇ, ਸਾਡੇ 20-20 30-30 ਸਾਲ ਦੇ ਬੰਦੇ ਨੇ ਜਿਹੜੇ ਕੰਮ ਕਰਦੇ ਨੇ, ਉਹ ਚਲੋ ਉਹ ਵਿਚਾਰੇ 500-500 ਉਹ ਲੈ ਜਾਂਦੇ ਨੇ, 100 200 ਕਦੇ 500 ਸਾਨੂੰ ਦੇਤਾ। ਕਈ ਵਾਰ ਤਾਂ ਇਹੋ ਜਿਹੀ ਸਥਿਤੀ ਹੁੰਦੀ ਹੈ ਵੀ ਸ਼ਾਮ ਨੂੰ ਆ ਕੇ ਕਹਿੰਦੇ ਨੇ ਵੀ ਸਰ ਜੀ ਸਾਡੀ ਦਿਹਾੜੀ ਨਹੀਂ ਪਈ। ਹੁਣ ਸਾਡੇ ਕੋਲ ਕਿਹੜਾ ਕੋਈ ਸਾਈਡ ਬਿਜ਼ਨਸ ਆ ਜਾਂ ਕੋਈ ਹੋਰ ਤਨਖਾਹ ਆਉਂਦੀ ਨੇ, ਅਸੀਂ ਵੀ ਇੱਥੋਂ ਹੀ ਦੇਣਾ। ਵੀ ਮਤਲਬ ਕਈ ਵਾਰ ਡਰਾਈਵ ਕੰਡਕਟਰ ਦੀ ਵੀ ਦਿਹਾੜੀ ਆ ਜਿਹੜੀ ਉਹ ਪੂਰੀ ਨਹੀਂ ਹੁੰਦੀ, ਪਰ ਵਿਚਾਲੇ ਇੱਕ ਨੇ ਰਲ ਮਿਲ ਕੇ ਕਦੇ 200 ਲੈ ਗਏ ਘਰ ਨੂੰ, ਕਦੇ 300 ਲੈ ਗਏ ਘਰ ਨੂੰ, ਕਦੇ 500 ਪਾ ਲਿਆ, ਐਂ ਰਲ ਮਿਲ ਕੇ ਇੱਕ ਪੇਟ ਪਾਲਣ ਦਾ ਹੀ ਮਤਲਬ ਇੱਕ ਦਿਹਾੜੀ ਦਾ ਹੀ ਸਾਧਨ ਬਣਿਆ ਵਾ। ਵੀ ਜਿਹੜਾ ਅੱਗੇ ਕਹਿੰਦੇ ਵੀ ਇਹ ਟਰਾਂਸਪੋਰਟ ਉਹ ਗਏ ਨਜ਼ਾਰੇ, ਮਤਲਬ ਜਿਹੜਾ ਕਹਿੰਦੇ ਵੀ ਸਾਡੀ ਫਲਾਣੀ ਟਰਾਂਸਪੋਰਟ ਚੱਲਦੀ ਹੈ, ਕਿਉਂਕਿ ਇੰਸ਼ੋਰਾਂ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ ਨੇ, ਟੈਕਸਾਂ ਦੀ ਮਾਰ, ਟਾਇਰ ਹੈ ਹੁਣ ਆਹ ਜਿਹੜੇ ਅਸੀਂ ਟਾਇਰ 65-6500 ਦੀਆਂ, 45-4500 ਦੀਆਂ ਜੋੜੀਆਂ ਲਾਉਂਦੇ, ਉਹ 27-27 26-26 ਹਜ਼ਾਰ ਦੇ, 8 25 16 ਦੇ, 7 50 16 ਦੇ, ਫਿਰ ਚਾਸੀਆਂ ਨੇ ਉਹ 20-22 ਲੱਖ 'ਤੇ ਪਹੁੰਚ ਗਈ, ਬਾਡੀ ਆ ਜਿਹੜੀ ਉਹ 5-6 ਲੱਖ ਦੀ ਹੋ ਗਈ। ਮਤਲਬ ਮਹਿੰਗਾਈ ਦੀ ਮਾਰ ਹੈ।
ਉਹ ਬਹੁਤ ਜ਼ਿਆਦਾ ਪੈ ਰਹੀ ਹੈ। ਅੱਜ ਤੋਂ 25 ਸਾਲ ਪਹਿਲਾਂ ਸਾਡੀ ਜਿਹੜੀ ਐਵਰੇਜ ਤੀ ਬੱਚਤ ਦੀ, ਡੇਲੀ ਬੱਚਤ ਦੀ ਜਿਹੜੀ ਐਵਰੇਜ ਤੀ, ਉਹ ਸਾਡੀ 2000 ਰੁਪਈਆ ਹੁੰਦੀ ਤੀ, 1500, 1800, ਕਦੇ 2500, ਕਦੇ 200। ਉਦੋਂ ਤੇਲ ਤੀ ਜਿਹੜਾ ਸਾਡਾ 400 ਦਾ, 500 ਦਾ ਪੈਂਦਾ ਤੀ ਤੇਲ। ਉਦੋਂ ਸਾਡਾ ਸਾਰੀ ਦਿਹਾੜੀ ਦਾ ਜਿਹੜਾ ਖਰਚਾ ਤੀ 1500 ਰੁਪਈਆ ਹੁੰਦਾ ਤੀ, 3500, 4000 ਸਾਡੀ ਬੁਕਿੰਗ ਹੋ ਜਾਂਦੀ। ਹੁਣ ਜਾਣੀ 4-5 ਹਜ਼ਾਰ ਰੁਪਈਆ ਬੁਕਿੰਗ ਹੁੰਦੀ ਹੈ, 4000 ਸਾਡਾ ਹਰ ਇੱਕ ਮਿੰਨੀ ਦਾ ਤਕਰੀਬਨ ਨੈੱਟ ਖਰਚਾ ਹੈ, ਕਿਉਂਕਿ 3000 ਦਾ ਤਕਰੀਬਨ ਡੀਜ਼ਲ ਖਾਂਦੀਆਂ ਨੇ ਮਿੰਨੀਆਂ ਜਿੰਨਾ ਚੱਲਦੀਆਂ ਨੇ, 1000 ਰੁਪਈਆ ਡਰਾਈਵ ਕਨੈਕਟਰ ਦਾ ਅਤੇ 500-700 ਰੁਪਈਆ ਅੱਡਾ ਫੀਸਾਂ ਦਾ। ਜਾਣੀ ਹੁਣ ਉਹ ਕੰਮ ਗਏ ਵੀ ਇਹ ਬਚਤ ਹੈ। ਇਹਦਾ ਕੋਈ ਬਾਬੇ ਨਾਨਕ ਦੀ ਉਹ ਕਿਰਪਾ ਹੋਈ ਵੀ ਹੈ ਵੀ ਜਿਹੜਾ ਇਹ ਅਦਾਰਾ ਪ੍ਰਾਈਵੇਟ ਟਰਾਂਸਪੋਰਟ ਹੈ ਜਿਹੜੀ ਚੱਲ ਰਹੀ ਹੈ ਜੀ।
ਇੱਕ ਮੈਨੂੰ ਹੋਰ ਦੱਸੋ, ਰਾਜੇ ਵੜਿੰਗ ਦੇ ਉੱਤੇ ਭਗਵੰਤ ਮਾਨ ਹਰੇਕ ਵਾਰ ਨਕੇਲ ਕੱਸ ਲੈਂਦਾ ਵੀ ਤੇਰੀਆਂ ਬਾਡੀਆਂ ਦੀ ਮੈਂ ਇਹ ਕਰੂੰ, ਮੈਂ ਤੇਰਾ ਬਾਡੀਆਂ ਦੀ ਫਾਈਲ ਖੋਲੂੰ। ਜਿਹੜੀਆਂ ਅਸਲੀ ਬਾਡੀਆਂ ਨੇ ਉਹ ਕਹਿੰਦੇ ਨੇ ਵੀ ਰਾਜਸਥਾਨ 'ਚੋਂ ਲੱਗੀਆਂ ਨੇ, ਅਸਲੀ ਬਾਡੀ ਭਦੌੜ ਲੱਗਦੀ ਹੈ। ਤੇ ਬਾਡੀਆਂ ਦੇ ਵਿੱਚੋਂ ਹੁੰਦਾ ਜੀ ਕੋਈ ਹੇਰ ਫੇਰ?
ਦੇਖੋ ਜੀ, ਹੇਰ ਫੇਰ ਜਿਹਨੇ ਕਰਨੀ ਜਿੱਥੇ ਮਰਜ਼ੀ ਕਰ ਲਵੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਸ਼੍ਰੋਮਣੀ ਅਕਾਲੀ ਦਲ 16 ਚ ਗੱਡੀਆਂ ਪਈਆਂ ਤੇ ਰਾਜੇ ਵੜਿੰਗ ਨੇ, ਚਾਹੇ ਅਸੀਂ ਪ੍ਰਾਈਵੇਟ ਹਾਂ, ਚਾਹੇ ਕੋਸਾਂ, ਚਾਹੇ ਅਸੀਂ ਅਕਾਲੀ ਹਾਂ, ਚਾਹੇ ਕਾਂਗਰਸੀ ਹਾਂ, ਜਿਹੜੀਆਂ ਰਾਜੇ ਵੜਿੰਗ ਨੇ ਬੱਸਾਂ ਪਾਤੀਆਂ, ਅੱਜ ਜਿਹੜੀ PRTC ਤੇ ਪੰਜਾਬ ਰੋਡਵੇਜ਼ ਚੱਲ ਰਹੀ ਹੈ, ਤੁਸੀਂ ਬੱਸ 'ਚ ਚੜ੍ਹ ਕੇ ਦੇਖਿਓ, ਉਹ ਕਹਿਣਗੇ ਵੀ ਅਸੀਂ ਜਿਹੜੀ PRTC ਜਿਉਂਦੀ ਉਹ ਰਾਜੇ ਵੜਿੰਗ ਨੇ ਰੱਖੀ ਹੈ। ਜੇ ਉਹ ਗੱਡੀਆਂ ਪੈ ਗਈਆਂ ਤਾਂ ਇਹ PRTC ਦਾ ਤੇ ਪੰਜਾਬ ਰੋਡਵੇਜ਼ ਦਾ ਜਿਹੜਾ ਅਦਾਰਾ ਚੱਲ ਰਿਹਾ। ਤੁਸੀਂ ਅਫਸਰਸ਼ਾਹੀ ਚਾਹੇ ਕੋਈ ਕੁਛ ਕਹੀ ਜਾਵੇ, ਡਰਾਈਵ ਕਨੈਕਟਰਾਂ ਨੂੰ ਬੱਸਾਂ ਦੇ ਵਿੱਚ PRTC ਦੇ ਵਿੱਚ ਚੜ੍ਹ ਕੇ ਵੇਖਿਓ, ਉਹ ਕਹਿੰਦੇ ਜੇ ਰਾਜਾ ਵੜਿੰਗ ਨਾ ਆਉਂਦਾ, ਨਾ ਇਹ ਗੱਡੀਆਂ ਆਉਂਦੀਆਂ, ਵੀ ਹੁਣ ਜਿਵੇਂ ਅੱਗੇ PRTC ਰਸਤਿਆਂ 'ਚ ਖੜੀ ਰਹਿੰਦੀ ਤੀ, ਵੀ ਹੁਣ ਇਹ ਚੱਲਣ ਤੋਂ ਵੀ ਅਸਮਰੱਥ ਹੋ ਜਾਣੀ ਤੀ। ਜਿਹੜੀ ਗੱਲ ਹੈ ਭਦੌੜ ਵਾਲੀ, ਦੇਖੋ ਮੈਂ ਵੀ ਭਦੌੜ ਬਾਡੀਆਂ ਲਵਾਈਆਂ ਨੇ, ਪਰ ਜਦ ਅਸੀਂ ਬਾਡੀ ਲਵਾਉਂਦੇ ਹਾਂ ਨਾ, ਅਸੀਂ ਸਾਰੇ ਟਰਾਈ ਮਾਰਦੇ ਹਾਂ। ਯੂਪੀ ਦੇ ਵਿੱਚ 1988 99 'ਚ ਅਸੀਂ ਮੇਰਠ ਤੋਂ ਉਰੇ ਉਦੋਂ 1,70,000 ਦੀ ਬਾਡੀ ਲੱਗਦੀ, ਉੱਥੇ ਅਸੀਂ 85,000 ਦੀ 52 ਸੀਟਰ ਨੂੰ ਬਾਡੀ ਲਵਾ ਕੇ ਲਿਆਏ ਤੀ। ਜਿੱਥੋਂ ਕਿਤੋਂ ਬਾਡੀ ਦਾ ਫਾਇਦਾ ਹੁੰਦਾ, ਉੱਥੋਂ ਬਾਡੀਆਂ ਲੱਗ ਜਾਂਦੀਆਂ ਨੇ। ਮੈਂ ਤੁਹਾਨੂੰ ਗੱਲ ਕਹਿਣਾ, ਰਾਜਾ ਵੜਿੰਗ ਜੀ ਦੀ ਪਤਨੀ ਹੈ ਜਿਹੜੀ ਅਮਰਤਾ ਵੜਿੰਗ, ਉਹਨੇ ਮਾਂ ਦੀ ਧੀ ਨੇ ਐ ਇੱਕ ਠੋਕ ਕੇ ਕਿਹਾ, ਕਹਿੰਦੀ ਜੇ ਫਿਰ ਸਾਡੇ 'ਚ ਖੋਟ ਹੈ, ਕਹਿੰਦੀ ਸਾਨੂੰ ਧਮਕੀਆਂ ਕੀ ਦੇਈ ਜਾਂਦਾ ਇਹ, ਕਹਿੰਦੀ ਮੇਰੇ ਤੇ ਕਾਮਯਾਬ ਸਾਡੇ ਤੇ ਕਾਰਵਾਈ ਕਰੇ। ਰਾਜਾ ਵੜਿੰਗ ਨੂੰ ਤਾਂ PRTC Punjab roadways ਦੇ ਡਰਾਈਵਰ ਦਿਨ ਰਾਤ ਉੱਠ ਕੇ ਸਲੂਟ ਕਰਦੇ ਨੇ ਵੀ ਉਹਨੇ ਜਿੱਥੇ PRTC ਨੂੰ ਗੱਡੀਆਂ ਪਾ ਕੇ ਦਿੱਤੀਆਂ, ਉੱਚਾ ਕਰਿਆ ਉੱਥੇ। ਉਹ ਕਹਿੰਦਾ ਡਰਾਈਵ ਕਨੈਕਟਰ, ਚਲੋ ਸਾਡੀਆਂ ਲੜਾਈਆਂ ਹੁੰਦੀਆਂ ਨੇ ਪ੍ਰਾਈਵੇਟ ਦੀਆਂ, ਰੋਡਵੇਜ਼ ਦੀਆਂ ਆਪਸ ਵਿੱਚ ਹੋ ਜਾਂਦੀਆਂ ਨੇ, ਪਰ ਉਹ ਮਾਂ ਦਾ ਪੁੱਤ ਬੱਬਰ ਸ਼ੇਰ ਰਾਜਾ ਵੜਿੰਗ ਜਾ ਕੇ ਅੱਡਿਆਂ 'ਚ ਡਰਾਈਵ ਕਨੈਕਟਰ ਦੇ ਨਾਲ ਖੜਦਾ ਸੀ। ਇਹ ਰਾਜੇ ਵੜਿੰਗ ਦੀਆਂ ਕੀ ਗੱਲਾਂ ਕਰਨਗੇ?
ਬੱਸਾਂ 'ਚ ਚੜ੍ਹ ਕੇ ਉਹ ਹਾਲ ਚਾਲ ਪੁੱਛਦਾ।
ਉਹ ਤਾਂ ਯਾਰ ਬੱਸਾਂ ਦੇ ਵਿੱਚ ਚੜ੍ਹਦਾ ਸੀ, ਬਾਥਰੂਮ ਚੈੱਕ ਕਰਦਾ ਸੀ। ਮੈਂ ਸੋਚਦਾ ਸੀ ਵੀ ਇਹ ਮਾਂ ਦਾ ਪੁੱਤ ਚਲੋ ਉਹਨੂੰ ਸਮਾਂ ਥੋੜ੍ਹਾ ਜਿਹਾ ਘੱਟ ਮਿਲਿਆ, ਪਰ ਇਹੋ ਜਿਹੇ ਮੰਤਰੀ ਤਾਂ ਇਹੋ ਜਿਹੇ ਤਾਂ ਆਉਣੇ ਚਾਹੀਦੇ ਨੇ ਜਿਹੜੇ ਮਤਲਬ ਆਪਦੇ ਮਹਿਕਮੇ 'ਚ ਐਂ ਡੁੱਬ ਜਾਣ, ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ। ਜਿਵੇਂ ਹੁਣ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ, ਜਿਨ੍ਹਾਂ ਦੇ ਕਦੇ ਪਰਿਵਾਰ ਨੇ ਨਹੀਂ ਦੇਖਿਆ ਟਰੱਕ ਬੱਸ, ਉਹਨਾਂ ਨੂੰ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ। ਜਿਹੜੀਆਂ ਪਿਛਲੀਆਂ ਸਰਕਾਰਾਂ ਤੀ ਉਹ ਦੇਖਦੀਆਂ ਤੀ ਵੀ ਜਿਹੜਾ ਤਜਰਬੇਕਾਰ ਬੰਦਾ ਕਿਹੜਾ, ਉਹਨੂੰ ਕਿਹੜਾ ਮਹਿਕਮਾ ਦੇਣਾ। ਇਹਨਾਂ ਵਾਂਗੂ ਨਹੀਂ ਹੈਗਾ ਵੀ ਕੋਈ ਮੋਬਾਇਲ ਸਵਾਰਨ ਵਾਲਾ ਆ ਗਿਆ, ਕੋਈ ਹੋਰ ਆ ਗਿਆ ਉੱਠ ਕੇ ਵੀ ਚੱਕ ਕੇ ਉਹਨੂੰ MLA ਮੰਤਰੀ ਬਣਾਤਾ। ਜਿਹੜੀਆਂ ਸਰਕਾਰਾਂ ਨੇ ਇੱਕ ਬਹੁਤ ਵੱਡੇ ਸਿਸਟਮ ਨਾਲ ਚੱਲਦੀਆਂ ਨੇ। ਆਪਾਂ ਘਰ ਦੀ ਲਾਣੇਦਾਰੀ ਦੇਣੀ ਹੁੰਦੀ ਹੈ ਮਾਂ-ਬਾਪ ਨੇ, ਉਹ ਵੀ ਦੇਖ ਕੇ ਜਿਹੜਾ ਬੱਚਾ ਚਾਹੇ ਛੋਟਾ ਬੜਾ ਹੋਵੇ, ਜਿਹੜਾ ਸਿਆਣਾ ਉਹਨੂੰ ਦਿੱਤੀ ਜਾਂਦੀ ਹੈ। ਇਹ ਤਾਂ ਮਾੜੀ ਕਿਸਮਤ ਤੀ ਪੰਜਾਬ ਦੀ ਵੀ ਇਹ ਜਿਵੇਂ ਠੰਡੀਆਂ ਕੁਲਫੀਆਂ, ਮਿਰਚਾਂ, ਮਿੱਠੀਆਂ ਮਿਰਚਾਂ ਇਹ ਬਣਾਉਂਦਾ ਤੀ, ਉਹ ਉੱਕਣੇ ਲੋਕ ਇਹਨਾਂ ਦੇ ਭੁਲੇਖੇ 'ਚ ਆ ਗਏ, ਚੱਕ ਕੇ ਪੰਜਾਬ ਨੇ ਜਾ ਕੇ ਇਹਨਾਂ ਦੇ 93 MLA ਜਿਤਾ ਤੇ। ਅੱਜ ਸਮਾਜਿਕ, ਧਾਰਮਿਕ, ਆਰਥਿਕ ਪੱਖੋਂ ਪੰਜਾਬ ਆ ਜਿਹੜਾ ਮੇਰਾ ਖਿਆਲ ਆ 20ਵੇਂ ਨੰਬਰ 'ਤੇ ਗਿਆ ਵਾ ਹਿੰਦੁਸਤਾਨ ਦੇ ਵਿੱਚ ਜੀ।
ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਹੈ, ਜਿਹੜੀ ਆਹ ਸਰਕਾਰ ਹੈ, ਇਹਨੇ ਲੱਤਾਂ ਖਿੱਚਣ ਤੋਂ ਬਿਨਾਂ ਕਿਸੇ ਹੋਰ ਪਾਸੇ ਧਿਆਨ ਦਿੱਤਾ ਹੋਵੇ? ਕਿਉਂਕਿ ਜਿਹੜੀ ਮੈਂਬਰ ਪਾਰਲੀਮੈਂਟ ਜਾਂ ਜਿਹੜੀ ਵਿਧਾਨ ਸਭਾ ਉਹ ਵੀ ਬਿਲਕੁਲ ਸੀਮਿਤ ਕਰਤੀ।
ਤੁਹਾਨੂੰ ਮੈਂ ਵਿਧਾਨ ਸਭਾ ਦੀ ਦੱਸਦਾ ਜੀ ਗੱਲ। ਪਹਿਲਾਂ ਤਾਂ ਉਹ ਬੰਦੇ ਨੇ ਮਤਲਬ ਸੁਖਪਾਲ ਸਿੰਘ ਖਹਿਰਾ ਜੀ ਨੇ, ਉਹ ਪੰਜਾਬ ਦੇ ਮੁੱਦੇ ਚੱਕਦੇ ਨੇ, ਉਹਦੇ 9 ਮਿੰਟ ਕਾਂਗਰਸ ਦੇ ਹਲੇ ਪੈਂਡਿੰਗ ਤੀ, 9 ਮਿੰਟ ਕਾਂਗਰਸ ਦੇ ਬਕਾਇਆ ਰਹਿੰਦੇ ਤੀ।
ਉਹਨੂੰ ਬੋਲਣ ਨਹੀਂ ਦਿੰਦੇ।
ਉਹ ਜਦੋਂ ਸੁਖਪਾਲ ਖਹਿਰਾ ਮਾਂ ਦਾ ਪੰਜਾਬ ਦਾ ਪੁੱਤ ਬੋਲਣ ਲੱਗਿਆ, ਇਹਨਾਂ ਨੇ ਉਹਦਾ ਮਾਈਕ ਬੰਦ ਕਰਤਾ। ਉਹ ਬੰਦਾ ਇੰਨਾ ਮਤਲਬ ਉਹ ਹੋ ਗਿਆ ਤਕਲੀਫ 'ਚ, ਉਹ ਬੰਦਾ ਵਿਧਾਨ ਸਭਾ 'ਚ ਨਹੀਂ ਗਿਆ। ਉਹ ਕਹਿੰਦਾ ਜਦ ਇਹਨਾਂ ਨੇ ਸਾਨੂੰ ਪੰਜਾਬ ਦੀ ਗੱਲ ਨਹੀਂ ਕਰਨ ਦੇਣੀ, ਸਾਨੂੰ ਬੋਲਣ ਨਹੀਂ ਦੇਣਾ, ਅਸੀਂ ਕੀ ਵਿਧਾਨ ਸਭਾ 'ਚ ਕਰਨ ਜਾਣਾ। ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਹੈ ਉਹਨੂੰ ਮਤਲਬ ਉਹ ਨਹੀਂ ਕਰਦੇ। ਇੱਕ ਨਾ ਮਜੀਠੀਆ ਸਾਹਿਬ ਨੇ ਕਿਹਾ ਤੀ ਵੀ ਇਹਦੇ ਉਰੇ ਮੁੱਕੀ ਮਾਰੀ ਹੈ ਕਿਸੇ ਪੁਲਿਸ ਅਫਸਰ ਨੇ, ਵੀ ਇਹ ਕੋਈ ਗਲਤ ਹਰਕਤ ਕਰਨ ਲੱਗਿਆ ਤੀ। ਉਹ ਮੈਂ ਹੁਣ ਅੱਜ ਨਾ, ਚਲੋ ਸਾਡਾ ਤਾਂ ਰੁਤਬਾ ਨਹੀਂ, ਉਹ ਅੱਜ CM ਹੈ ਚਾਹੇ ਕੱਲ੍ਹ ਕੁਸ਼ਤੀ।
ਮੈਂ ਉਹੀ ਪੁੱਛਣਾ ਚਾਹੁੰਦਾ ਕਿ ਜਿਹੜੀ ਭਗਵੰਤ ਮਾਨ ਸਾਹਿਬ ਐਨਕ ਲਾਈ ਫਿਰਦਾ, ਉਹਦਾ ਰਾਜ ਕੀ ਹੈ?
ਉਹ ਹਾਂ ਉਹ ਮੈਂ ਨਾ ਅੱਜ ਇੱਕ ਇਹਨਾਂ ਦੀ ਫੋਟੋ ਦੇਖੀ ਹੈ ਕੇਜਰੀਵਾਲ ਦੇ ਨਾਲ, ਉਹ ਅੱਜ ਤੁਸੀਂ ਅੱਖ ਦੇਖਿਓ, ਉਹ ਐਨ ਪਤਾ ਲੱਗਦਾ ਵੀ ਇਹ 'ਤੇ ਕੋਈ ਨਾ ਕੋਈ ਚੋਟ ਲੱਗੀ ਵੀ ਹੈ ਜਾਂ ਕੋਈ ਘਸੁੰਨ ਮੁੱਕੀ ਲੱਗੀ ਵੀ ਹੈ। ਉਹ ਅੱਖ ਅੱਜ ਐਨ ਉਰੋਂ, ਜੇ ਹੁਣ ਕੋਈ ਅੱਖ ਜਾਂ ਕੋਈ ਵਿੱਚ ਹੋਊ, ਪਰ ਉਹ ਇਹਦੇ ਨਾਲ ਆਹ ਜਗ੍ਹਾ 'ਤੇ ਆਹ ਪੂਰੀ CM ਸਾਹਿਬ ਦੀ ਉਹ ਸੁੱਜੀ ਪਈ ਹੈ। ਉਹ ਹੁਣ ਉਹ ਜਿਹੜੀ ਉਹਨਾਂ ਨੇ ਗੱਲ ਕਹੀ ਤੀ ਵੀ ਇਹ ਦਾਰੂ ਪੀ ਕੇ ਕੋਈ ਇਹਨਾਂ ਨੇ ਬਚਕਾਨਾ ਕਰਿਆ, ਉਹ ਟੱਲ ਸਚਾਈ ਹੈ ਵੀ ਉਹ ਕੋਈ ਉਹ ਕਾਂਡ ਹੋਇਆ ਵਾ, ਉਹ ਅੱਖਾਂ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਅੱਜ ਦੀ। ਦੇਖੋ ਮੈਂ ਕੁਲਤਾਰ ਸੰਧਵਾਂ ਜੀ ਬਹੁਤ ਵੱਡਾ ਅੱਜ ਰੁਤਬਾ ਹੈ, ਕੱਲ੍ਹ ਚਾਹੇ ਉਹ ਕਤਲ ਕੇਸ ਕਰਾਉਂਦੇ ਤੀ, TV ਚੈਨਲਾਂ 'ਤੇ ਵੀ ਰੋਡੇ ਹੀ ਵਹਿੰਦੇ ਤੀ, ਪਰ ਉਹ ਅੱਜ ਸਿੱਖੀ ਸਰੂਪ 'ਚ ਨੇ। ਮੈਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਤੀ, ਕਿਉਂਕਿ ਉਹਨੇ ਗੱਲ ਜਾਂ ਸ਼੍ਰੋਮਣੀ ਕਮੇਟੀ ਦੀ ਕਰਨੀ, ਅਸੀਂ ਕਹਿਣਾ ਵੀ ਇਹ ਉੱਚਾ ਸੁੱਚਾ ਬੰਦਾ, ਪਰ ਅੱਜ ਉਹ ਵੀ ਜਾ ਕੇ ਕੇਜਰੀਵਾਲ ਦਾ ਹੱਥ ਟੋਕਾ ਬਣ ਕੇ ਬਹਿ ਗਿਆ। ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਨ ਵਾਲਾ, ਉਹਦਾ ਜਾਂ ਤਾਂ ਮਾਈਕ ਬੰਦ ਕਰਦੇ ਨੇ ਜਾਂ ਉਹਨੂੰ ਉਹ ਹੀ ਨਹੀਂ ਦਿੰਦੇ ਮਤਲਬ। ਫਿਰ ਤੁਹਾਡੇ ਵਰਗੇ ਪੱਤਰਕਾਰ ਭਾਈ ਬੈਠੇ ਨੇ, ਸੁਖਪਾਲ ਖਹਿਰੇ ਨੇ ਕੱਲ੍ਹ ਲਾਈਵ ਹੋ ਕੇ ਜਿਹੜੇ ਪੰਜਾਬ ਦੇ ਮੁੱਦੇ ਸੀ ਉਹ ਚੱਕੇ ਨੇ। ਉਹ ਕਹਿੰਦਾ ਉਂਗਲੀ ਫੜ ਕੇ ਆ ਜਾਣਾ। ਜਿਹੜੀ ਬੀਬੀ 5 ਮਿੰਟ 'ਚ ਚੁਟਕੀਆਂ ਮਾਰ ਕੇ ਕਹਿੰਦੀ ਅਸੀਂ MSP ਦੇ ਦਾਂਗੇ, ਇਹ ਆਪਣਾ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਉਹ ਇਹਨਾਂ ਦੀਆਂ ਹੁਣ ਜਿਹੜੀਆਂ ਪੁਰਾਣੀਆਂ ਵੀਡੀਓ ਨੇ ਉਹ ਸਾਰੀਆਂ ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਹਿੰਦਾ ਮੈਂ MSP ਦੇ ਦੂੰ, ਜਾਂ ਇਹ ਕਹਿੰਦਾ ਵੀ ਜਿਹੜਾ ਖੇਤੀਬਾੜੀ ਹੈ ਉਹ ਫੈਡਰਲ ਢਾਂਚੇ ਅਧੀਨ ਪੰਜਾਬ ਸਰਕਾਰ ਦਾ ਕੰਮ ਹੈ, ਅੱਜ ਕਹੀ ਜਾਂਦਾ ਦਿੱਲੀ ਦਾ ਕੰਮ ਹੈ। ਇਹਨਾਂ ਦਾ ਝੂਠ ਆ ਜਿਹੜਾ ਉਹ ਜੱਗ ਜ਼ਾਹਰ ਹੋ ਗਿਆ, ਲੋਕਾਂ ਦੇ ਸਾਹਮਣੇ ਆ ਗਿਆ ਜੀ।
ਨਹੀਂ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕਿਸਾਨ ਨੂੰ ਹੱਕ ਦਿਓ, ਆਹ ਦਿਓ, ਇਹ ਕਰੋ, ਉਹ ਕਰੋ, ਸਾਰੀਆਂ ਗੱਲਾਂ ਤੋਂ ਮੁੱਕਰ ਗਏ। ਤੇ ਸਭ ਤੋਂ ਬੜੀ ਗੱਲ ਹੁਣ ਇਹ ਵੀ ਕਮੈਂਟ ਦੇਖਣ ਨੂੰ ਮਿਲ ਰਹੇ ਨੇ ਕਿ ਜਿਹੜੀ ਨਵੀਂ ਧੀ ਦਾ ਜਨਮ ਦਿਨ ਮਨਾ ਰਹੇ ਨੇ, ਜਿਹੜੀ ਪਹਿਲਾਂ 23-24 ਸਾਲ ਦੀ ਧੀ ਸੀ ਉਹਨੂੰ ਭੁੱਲ ਗਏ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਭੁੱਲਿਆ।
ਦੇਖੋ, ਜਿਹੜੇ ਸਾਡੇ ਬੱਚੇ ਨੇ, ਮਾਂ-ਬਾਪ ਕਿੱਥੇ ਮਰਜ਼ੀ ਧੱਕੇ ਖਾਣ, ਕੁਛ ਮਰਜ਼ੀ ਕਰਨ, ਉਹ ਆਪਦੇ ਖੂਨ ਨੂੰ ਮਤਲਬ ਇਸ ਤਰ੍ਹਾਂ ਨਹੀਂ ਕਰਦੇ। ਅਸੀਂ ਇਹ ਪਹਿਲਾ ਬੰਦਾ ਦੇਖਿਆ, ਦੇਖੋ ਪਹਿਲਾਂ ਤਾਂ ਇਹਦਾ ਬੇਟਾ ਆਇਆ, ਉਹ ਰਾਤ ਨੂੰ ਚੰਡੀਗੜ੍ਹ ਨਾ ਆਪਦੇ ਬਾਪ ਦਾ ਗੇਟ ਖੜਕਾਉਂਦਾ ਫਿਰਦਾ, ਸੁਰੱਖਿਆ ਵਾਲਿਆਂ ਨੇ ਉਹਨੂੰ ਘਰੇ ਨਹੀਂ ਵੜਨ ਦਿੱਤਾ। ਉਹ ਲੱਖ ਲਾਹਨਤ ਆ, ਤੂੰ ਪੰਜਾਬ ਨੂੰ ਸੰਭਾਲਣ ਦੀ ਗੱਲ ਕਰਦਾ ਯਾਰ, ਸਭ ਦੇ ਪ੍ਰੋਬਲਮ ਆ ਜਾਂਦੀਆਂ ਨੇ ਮਾਲਕ ਤੀਵੀਂ 'ਚ 100। ਤੂੰ ਯਾਰ ਤੇਰੇ ਬੱਚੇ ਐਂ ਰੁਲਦੇ ਨੇ, ਉਹ ਚੱਲ ਕੇ ਸੱਤ ਸਮੁੰਦਰੋਂ ਆਇਆ ਪਾਰੋਂ, ਤੂੰ ਯਾਰ ਉਹਨੂੰ ਕਮਰਾ ਦੇ ਦੇ ਵੀ ਇਹਨੂੰ ਸਾਹੀ ਖਾਣ ਪਾਣ ਦਿਓ ਵੀ, ਪਰ ਮੈਂ ਇਹਦੇ ਨਾਲ ਗੱਲ ਨਹੀਂ। ਉਹ ਤੇਰਾ ਪੁੱਤ ਠੇਡੇ ਖਾ ਕੇ ਚਲਿਆ ਗਿਆ। ਫੇਰ ਤੇਰੀ ਧੀ, ਮੈਂ ਕਹਿੰਦਾ ਤੂੰ ਲੱਖ ਵਿਆਹ ਕਰਾ, ਕੁਛ ਕਰਾ, ਉਹ ਯਾਰ ਜਿਹੜੀ ਤੇਰੀ ਧੀ ਆ ਉਹ ਰੋ ਰੋ ਕੇ ਪਿੱਟ ਪਿੱਟ ਕੇ ਮਤਲਬ ਕਹਿ ਰਹੀ ਹੈ ਵੀ ਪਾਪਾ ਸਾਡੇ ਨਾਲ ਗੱਲ ਕਰ ਲਾ, ਸਾਡੀ ਤੂੰ ਆਹ ਗੱਲ ਸੁਣ ਲਾ। ਤੂੰ ਯਾਰ ਖੁੱਲ੍ਹੇ ਦਿਲ ਨਾਲ ਕਹਿ ਵੀ ਆਓ ਪੁੱਤ ਕੋਈ ਨਾ, ਜਿਹੜੀ ਹੋ ਗਿਆ ਅਤੀਤ ਆਪਾਂ ਉਹਨੂੰ ਛੱਡਦਾ, ਤੂੰ ਪੰਜਾਬ ਨੂੰ ਕਿੱਥੋਂ ਸੰਭਾਲ ਲਏਗਾ? ਪੰਜਾਬ ਦੀਆਂ ਧੀਆਂ ਦੇ ਕੀ ਤੂੰ ਸਿਰ 'ਤੇ ਹੱਥ ਰੱਖੇਗਾ? ਤੇਰੀ ਧੀ ਆ ਜਿਹੜੀ ਉਹ ਬਿਲਕਦੀ ਫਿਰਦੀ ਆ ਸੋਸ਼ਲ ਮੀਡੀਆ 'ਤੇ, ਕਿੱਡੀਆਂ ਕਿੱਡੀਆਂ ਕਥਾ ਕਹਾਣੀਆਂ ਆ ਗਈਆਂ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਨੂੰ ਸੰਭਾਲਣ ਦੀ ਅਸੀਂ ਇਹਨਾਂ ਤੋਂ ਐਡੀ ਅਣਗਹਿਲੀ ਕਰ ਗਏ ਜਿਹਤੋਂ ਆਪਦੇ ਬੱਚੇ ਨਹੀਂ ਸੰਭਾਲੇ ਗਏ ਜੀ। 100 ਮਾਲਕ ਤੀਵੀਂ ਦੇ ਰੌਲੇ ਹੋਣਗੇ ਵੀਰ, ਪਰ ਇਹ ਨਹੀਂ ਹੈਗਾ ਵੀ ਕੋਈ ਐਂ ਬੱਚਾ ਜਿਹਦਾ ਬਿਲਕਦਾ ਫਿਰਦਾ ਹੋਵੇ ਵੀ ਮਤਲਬ ਰੋਡ 'ਤੇ ਉਹਨੂੰ ਉਹ ਹੋ ਜੂਗੀ ਜੀ।
ਤੇ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਨਾਂ ਦਾ ਭੈੜਾ ਹਾਲ ਹੁੰਦਾ ਦਿਖਾਵਾਂਗੇ। ਸਾਡੇ ਨਾਲ ਜੁੜੇ ਰਹੋ। ਧੰਨਵਾਦ।